ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ, ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਨਾਮ ਨੂੰ ਧਿਆ ਲੈ ਪਿੱਛੋਂ ਪਊ ਪਛਤਾਉਣਾ ਨੀ, ਨਾਮ ਨੂੰ ਧਿਆ ਲੈ ਪਿੱਛੋਂ ਪਊ ਪਛਤਾਉਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ। ਕਰਮਾਂ ਦੀ ਪੰਡ ਐਨੀ ਭਾਰੀ ਨਾ ਤੂੰ ਕਰੀ ਜਾ, ਕਰਮਾਂ ਦੀ ਪੰਡ ਐਨੀ ਭਾਰੀ ਨਾ ਤੂੰ ਕਰੀ ਜਾ। ਗੁਰੂ ਡੇਰੇ ਕਦੇ ਕਦੇ ਹਾਜ਼ਰੀ ਵੀ ਭਰੀ ਜਾ, ਗੁਰੂ ਡੇਰੇ ਕਦੇ ਕਦੇ ਹਾਜ਼ਰੀ ਵੀ ਭਰੀ ਜਾ। ਗੁਰੂ ਤੋਂ ਬਗੈਰ ਕਿਸੇ ਹੋਰ ਨਾਲ ਹੋਣਾ ਨੀ, ਗੁਰੂ ਤੋਂ ਬਗੈਰ ਕਿਸੇ ਹੋਰ ਨਾਲ ਹੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ। ਚੁੱਗ ਜਾਵੇ ਚਿੜੀ ਪਿੱਛੋਂ ਪਛਤਾਉਣਾ ਪੈਂਦਾ ਏ, ਚੁੱਗ ਜਾਵੇ ਚਿੜੀ ਪਿੱਛੋਂ ਪਛਤਾਉਣਾ ਪੈਂਦਾ ਏ। ਇਹ ਵੀ ਮੇਰਾ ਉਹ ਵੀ ਮੇਰਾ ਸਭ ਨੂੰ ਤੂੰ ਕਹਿੰਦਾ ਏ, ਇਹ ਵੀ ਮੇਰਾ ਉਹ ਵੀ ਮੇਰਾ ਸਭ ਨੂੰ ਤੂੰ ਕਹਿੰਦਾ ਏ। ਆਉਣਾ ਜਦੋਂ ਵੇਲਾ ਤੂੰ ਹੀ ਤੇਰੇ ਨਾਲ ਹੋਣਾ ਨੀ, ਆਉਣਾ ਜਦੋਂ ਵੇਲਾ ਤੂੰ ਹੀ ਤੇਰੇ ਨਾਲ ਹੋਣਾ ਨੀ। ਕਰਮਾਂ ਦਾ ਬੋਝ ਜਿੰਦੇ ਦੂਸਰੇ ਨੇ ਢੋਣਾ ਨੀ, ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ। ਸਤ ਸੰਗ ਸੁਣ ਸੁਣ ਮਨ ਸਮਝਾ ਲੈ ਤੂੰ, ਸਤ ਸੰਗ ਸੁਣ ਸੁਣ ਮਨ ਸਮਝਾ ਲੈ ਤੂੰ। ਗੁਰੂ ਦਾ ਦੀਦਾਰ ਕਰ ਨਾਮ ਝੋਲੀ ਪਾ ਲੈ ਤੂੰ, ਗੁਰੂ ਦਾ ਦੀਦਾਰ ਕਰ ਨਾਮ ਝੋਲੀ ਪਾ ਲੈ ਤੂੰ। ਨਾਮ ਤੋਂ ਬਗੈਰ ਕਿਸੇ, ਨਾਮ ਤੋਂ ਬਗੈਰ ਕਿਸੇ ਜਮਾਂ ਤੋਂ ਬਚਾਉਣਾ ਨੀ। ਨਾਮ ਤੋਂ ਬਗੈਰ ਕਿਸੇ ਜਮਾਂ ਤੋਂ ਛਡਾਉਣਾ ਨਹੀਂ। ਕਰਮਾਂ ਦਾ ਬੋਝ ਜਿੰਦੇ ਦੂਸਰੇ ਨੇ ਢੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ। ਤੁਰ ਗਏ ਜਹਾਨੋਂ ਜਦੋਂ ਕੋਲ ਕੁਝ ਹੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਨਾਮ ਨੂੰ ਧਿਆ ਲੈ ਪਿੱਛੋਂ, ਨਾਮ ਨੂੰ ਧਿਆ ਲੈ ਪਿੱਛੋਂ ਪਊ ਪਛਤਾਉਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਕਰਮਾਂ ਦਾ ਬੋਝ ਕਿਸੇ ਦੂਸਰੇ ਨੇ ਢੋਣਾ ਨੀ। ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ, ਤੁਰ ਗਏ ਜਹਾਨੋਂ ਜਦੋਂ।